ਔਰ ਬਹੁਤ ਥਾਂ ਥਾਂ ਮੀਂਹ ਦੇ ਨਾਲ ਬਹੁਤ ਸੜਕਾਂ ਟੁੱਟ ਚੁੱਕੀਆਂ ਨੇ, ਉਹਨਾਂ ਨੂੰ ਬਣਾਉਣ ਲਈ ਅੱਸੀ ਨੱਬੇ ਲੱਖ ਦਾ ਜਿਹੜਾ ਪ੍ਰੋਜੈਕਟ ਹੈ ਇਹ ਬ- ਚਾਲੂ ਕੀਤਾ ਵਾ ਅੱਜ ਤੋਂ। ਔਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਤੁਸੀਂ, ਇੱਥੇ ਪਾਣੀ ਵੀ ਨਹੀਂ ਖੜੂਗਾ ਔਰ ਜਿਹੜੇ ਆਉਣ ਦੇ ਜ਼ਿਮੀਂਦਾਰ ਆਉਂਦੇ ਆ ਖਾਸ ਕਰਕੇ, ਉਹਨਾਂ ਨੂੰ ਬਹੁਤ ਬ- ਸਹੂਲਤ ਮਿਲੂਗੀ।
ਲੁਧਿਆਣਾ ਸਬਜ਼ੀ ਮੰਡੀ ਦੀ ਅ, ਮੰਡੀ ਦੇ ਜਿਹੜੇ ਕ- ਚਾਹੇ ਫਰੂਟ ਹੈ, ਅੰਬ ਹੈ, ਉਹ ਵੀ ਕਾਫੀ ਇੱਥੇ ਵਿਕਦਾ। ਕਾਫੀ ਸ਼ਹਿਰ ਨੂੰ ਪਰੇਸ਼ਾਨੀ ਹੁੰਦੀ ਸੀ, ਉਹ ਦਿੱਕਤ ਤੋਂ ਨਿਜਾਤ ਮਿਲੇਗੀ ਔਰ ਸੜਕ ਅੱਛੀ ਹੋਏਗੀ ਤੇ ਨੈਚੁਰਲੀ ਕਸਟਮਰ ਵੀ ਆਏਗਾ ਤਾਂ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਣਾ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਅੱਜ ਮਾਰਕੀਟ ਕਮੇਟੀ ਲੁਧਿਆਣਾ ਵਿਖੇ, ਜਿੱਥੇ ਅੱਜ ਮਾਰਕੀਟ ਕਮੇਟੀ ਚੇਅਰਮੈਨ ਜੀ ਵੱਲੋਂ ਇੱਕ ਸੜਕ ਦਾ ਉਦਘਾਟਨ ਕੀਤਾ ਜਾਣਾ। ਇਸ ਦੇ ਨਾਲ ਉਹਨਾਂ ਦੇ ਨਾਲ ਜਿਹੜੇ ਹੋਰ ਉੱਚ ਅਧਿਕਾਰੀ, ਇਸ ਹਲਕੇ ਦੇ ਐਮਐਲਏ, ਇਸ ਇਲਾਕੇ ਦੇ ਕੌਂਸਲਰ, ਉਹ ਵੀ ਨਾਲ ਮੌਜੂਦ ਰਹਿਣਗੇ। ਆਓ ਚੱਲਦੇ ਹਾਂ, ਮਾਰਕੀਟ ਕਮੇਟੀ ਦੇ ਚੇਅਰਮੈਨ ਕਿਸ ਥਾਂ ਦੇ ਉਦਘਾਟਨ ਕਰਦੇ ਆ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ, ਉਸ ਥਾਂ ਤੇ ਦੌਰਾ ਕਰਦੇ ਹਾਂ, ਦੇਖਦੇ ਹਾਂ ਵੀ ਉਹ ਕਿੰਨੀ ਲਾਗਤ ਦੇ ਨਾਲ ਕੀ ਕਿਹੜੀ ਕਿਹੜੀ ਸੜਕ ਤੇ ਕਿਹੜੇ ਮਟੀਰੀਅਲ ਦੇ ਨਾਲ ਬਣਾਈ ਜਾਣੀ ਹੈ।
ਦੇ ਕੌਂਸਲ ਸੀਬੀਐਸ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕਰਕੇ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਨੂੰ ਨੇਪਰੇ ਚੜਾਇਆ। ਔਰ ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਦਾ, ਐਗਰੀਕਲਚਰ ਮਿਨਿਸਟਰ ਸਾਹਿਬ ਦਾ, ਜਿਨ੍ਹਾਂ ਨੇ ਨਿੱਜੀ ਆਪਣੇ ਤੌਰ ਤੇ ਉਹਨਾਂ ਨੇ ਸੋਚ ਲਾ ਕੇ ਤੇ ਇਸ ਕੰਮ ਨੂੰ ਨੇਪਰੇ ਚੜਾਇਆ। ਉਹਨਾਂ ਦਾ ਵੀ ਧੰਨਵਾਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿੰਨੇ ਵੀ ਸੀਜ਼ਨ ਨੇ, ਚਾਹੇ ਉਹ ਪੈਡੀ ਦਾ ਹੈ, ਚਾਹੇ ਦੂਸਰੇ ਸੀਜ਼ਨ ਜਿੰਨੇ ਵੀ ਆਉਂਦੇ ਨੇ, ਔਰ ਤਕਰੀਬਨ ਕਾਫੀ ਲੁਧਿਆਣਾ ਸਬਜ਼ੀ ਮੰਡੀ ਦੀ ਅ, ਮੰਡੀ ਦੇ ਜਿਹੜੇ ਕ- ਚਾਹੇ ਫਰੂਟ ਹੈ, ਅੰਬ ਹੈ, ਉਹ ਵੀ ਕਾਫੀ ਇੱਥੇ ਵਿਕਦਾ। ਕਾਫੀ ਸ਼ਹਿਰ ਨੂੰ ਪਰੇਸ਼ਾਨੀ ਹੁੰਦੀ ਸੀ, ਉਹ ਦਿੱਕਤ ਤੋਂ ਨਿਜਾਤ ਮਿਲੇਗੀ ਔਰ ਸੜਕ ਅੱਛੀ ਹੋਏਗੀ ਤੇ ਨੈਚੁਰਲੀ ਕਸਟਮਰ ਵੀ ਆਏਗਾ ਤਾਂ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਣਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ। ਆਸ ਹੈ ਕਿ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ ਸ਼ਹਿਰ ਦੇ ਵਿਕਾਸ ਵਾਸਤੇ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਆਪਾਂ ਰਲ ਮਿਲ ਕੇ ਕੰਮ ਕਰਾਂਗੇ। ਉਹਨਾਂ ਧੰਨਵਾਦ ਹੈ ਖਾਸ ਤੌਰ ਤੇ ਸਾਡੇ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਨਿੱਜੀ ਤੌਰ ਤੇ ਇਸ ਚੀਜ਼ ਨੂੰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਨੂੰ ਪਾਸ ਕਰਾਉਣ ਦੇ ਵਿੱਚ ਬੜਾ ਯੋਗਦਾਨ ਪਾਇਆ। ਉਹਨਾਂ ਦਾ ਧੰਨਵਾਦ ਹੈ ਔਰ ਸਾਡੇ ਕੌਂਸਲ ਸਾਹਿਬ ਔਰ ਸਾਰੀ ਸੰਗਤ ਦਾ ਧੰਨਵਾਦ ਹੈ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਆਏ ਆ। ਦੂਜਾ ਮੈਂ ਧੰਨਵਾਦ ਕਰਦਾ ਬੱਗਾ ਸਾਹਿਬ ਦਾ, ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਦਾ, ਸਾਡੇ ਸੀਐਮ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹਦਾ ਕਿਸਾਨਾਂ ਦੀ ਔਕੜਾਂ ਨੂੰ ਦੇਖਦੇ ਹੋਏ ਇਹਨੂੰ ਇਹ ਇਸ ਜਿਹੜੀ ਮੰਡੀ ਦੀਆਂ ਸੜਕਾਂ ਨੂੰ, ਚਾਹੇ ਉਹ ਫੜ ਆ, ਚਾਹੇ ਕੁਛ ਵੀ ਆ, ਜਿਵੇਂ ਇਹਨਾਂ ਨੇ ਦੱਸਿਆ ਵੀ ਚੂਹਿਆਂ ਦੀ ਬੜੀ ਪ੍ਰੋਬਲਮ ਆ ਔਰ ਬਹੁਤ ਥਾਂ ਥਾਂ ਮੀਂਹ ਦੇ ਨਾਲ ਬਹੁਤ ਸੜਕਾਂ ਟੁੱਟ ਚੁੱਕੀਆਂ ਨੇ, ਉਹਨਾਂ ਨੂੰ ਬਣਾਉਣ ਲਈ ਅੱਸੀ ਨੱਬੇ ਲੱਖ ਦਾ ਜਿਹੜਾ ਪ੍ਰੋਜੈਕਟ ਹੈ ਇਹ ਬ- ਚਾਲੂ ਕੀਤਾ ਵਾ ਅੱਜ ਤੋਂ। ਔਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਤੁਸੀਂ, ਇੱਥੇ ਪਾਣੀ ਵੀ ਨਹੀਂ ਖੜੂਗਾ ਔਰ ਜਿਹੜੇ ਆਉਣ ਦੇ ਜ਼ਿਮੀਂਦਾਰ ਆਉਂਦੇ ਆ, ਖਾਸ ਕਰਕੇ ਉਹਨਾਂ ਨੂੰ ਬਹੁਤ ਬ- ਸਹੂਲਤ ਮਿਲੂਗੀ ਇੱਥੇ ਆਉਣ ਦੀ, ਮੰਡੀ ਚ ਆਉਣ ਦੇ। ਅਸੀਂ ਤਾਂ ਲੋਕਾਂ ਲਈ ਕਰਨਾ, ਲੋਕਾਂ ਲੋ- ਜੇ ਲੋਕ ਬ- ਨੇ ਖੁਸ਼ ਹੋਣਗੇ ਤਾਂ ਅਸੀਂ ਵੀ ਖੁਸ਼ ਆ। ਔਰ ਮੈਂ ਫੇਰ ਇੱਕ ਵਾਰੀ ਧੰਨਵਾਦ ਕਰਦਾ ਬੱਗਾ ਜੀ ਦਾ ਔਰ ਸਾਡੇ ਐਗਰੀਕਲਚਰ ਮਿਨਿਸਟਰ ਜੀ ਦਾ ਔਰ ਸਾਡੇ ਖਾਸ ਤੌਰ ਤੇ ਸੀਐਮ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਸਾਨੂੰ ਇਹ ਮੌਕਾ ਦਿੱਤਾ ਔਰ ਇਹ ਮ- ਵੀ ਜਾਣੀ ਇਹਦੇ ਵਿੱਚ ਬੈਨ ਮੰਡੀ ਨੂੰ ਇੱਕ ਵਧੀਆ ਮਾਡਲ ਮੰਡੀ ਬਣਾਉਣ ਦੇ ਵਿੱਚ ਬੜੇ ਸਹਾਈ ਹੋਏ ਆ। ਬਾਕੀ ਤੁਹਾਡਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੋਂ ਅੱਜ ਸਾਡੇ ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਲੁਧਿਆਣਾ, ਉਹ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਔਰ ਸੰਗਤ ਲਈ ਜਿਹੜੀ ਸੜਕ ਨਵੀਂ ਬਣਨ ਜਾ ਰਹੀ ਹੈ। ਮੈਂ ਧੰਨਵਾਦ ਵੀ ਕਰਦਾ ਐਮਐਲਏ ਸਾਹਿਬ ਦਾ ਵੀ, ਚੇਅਰਮੈਨ ਸਾਹਿਬ ਦਾ ਵੀ, ਕਿ ਉਹਨਾਂ ਨੇ ਸਾਡੀ ਮੰਗ ਨੂੰ ਮੁੱਖ ਰੱਖ ਕੇ ਜਿਹੜਾ ਪਹਿਲ ਦੇ ਆਧਾਰ ਤੇ ਸਾਡਾ ਕੰਮ ਸ਼ੁਰੂ ਕਰਵਾਇਆ। ਸਾਰਿਆਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ।
ਟੋਟਲ ਕਿੰਨੇ ਲੱਖ ਦੀ ਲਾਗਤ ਦੇ ਨਾਲ ਬਣਾਈ
ਇਹ ਮੈਂ ਇਕੱਤੀ ਕੁ ਲੱਖ ਰੁਪਏ ਦੀ ਲਾਗਤ ਨਾਲ
ਇਹ ਰੋਡ ਬਣੇਗੀ?
ਇਹ ਰੋ- ਰੋਡ ਬਣਨ ਜਾ ਰਹੀ ਹੈ। ਪਹਿਲਾਂ ਵੀ ਬੜੇ ਉਦਘਾਟਨ ਕੀਤਾ ਸੀ, ਸੀਵਰੇਜ ਨਵਾਂ ਪਾਇਆ, ਹੋਰ ਵੀ ਕੰਮ ਜਿਹੜੇ ਰਹਿੰਦੇ ਆ ਉਹਨਾਂ ਦੇ।
ਕਿਹੜੀਆਂ ਔਕੜਾਂ ਨੇ ਜਿਹੜੀਆਂ ਤੁਸੀਂ
ਸਾਡੇ ਤੇ ਸਾਡੇ ਮੇਨ ਮੇਨ ਪ੍ਰੋਬਲਮ ਜਿਹੜੀ ਸੀਗੀ, ਇੱਥੇ ਪਾਣੀ ਬਹੁਤ ਖੜਦਾ ਸੀਗਾ। ਸੜਕ ਇੱਥੋਂ ਨੀਵੀਂ ਸੀਗੀ, ਪਾਣੀ ਬਹੁਤ ਖੜਦਾ ਸੀ। ਐਂਟਰੀ ਦੀ ਰੋਡ ਹੈ ਇਹ, ਚਾਹੇ ਕਿਸਾਨ ਆਉਂਦੇ ਆ ਤੇ ਸਾਡੇ ਪਿੱਛੇ ਮਹੱਲਾ ਵਸਦਾ, ਚਾਹੇ ਮਹੱਲਾ ਵਾਸੀ ਆਉਂਦੇ ਆ, ਸਭ ਨੂੰ ਵੱਡੀ ਸਮੱਸਿਆ ਸੀਗਾ ਔਰ ਅੱਜ ਉਹਦਾ ਹੱਲ ਹੋਇਆ ਤੇ ਉਹਦੇ ਲਈ ਅਸੀਂ ਧੰਨਵਾਦ ਕਰ ਰਹੇ ਐਮਐਲਏ ਸਾਹਿਬ ਦਾ ਵੀ, ਚੇਅਰਮੈਨ ਸਾਹਿਬ ਦਾ ਵੀ ਤੇ ਸਮੁੱਚੀ ਸੰਗਤ ਦਾ ਵੀ।
ਸੀਗੇ ਸਰ, ਜੇ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਵੱਲੋਂ ਇਦਾਂ ਦੇ ਕੋਈ ਉਪਰਾਲੇ ਨਹੀਂ ਕੀਤੇ? ਸੜਕ ਦਾ ਬਹੁਤ ਪੁਰਾਣਾ ਇਹ ਜਿਹੜਾ ਕਿ ਹਾਲ ਬਾ- ਮਾੜਾ ਹੈ ਕਾਫੀ।
ਦੇਖੋ, ਹਰ ਬੰਦੇ ਦਾ ਕੰਮ ਕਰਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਪਬਲਿਕ ਲਈ ਟੈਨਸ਼ਨ ਲੈਂਦਾ, ਕੋਈ ਨਹੀਂ ਲੈਂਦਾ। ਸੋ ਸਾਡੇ ਐਮਐਲਏ ਸਾਹਿਬ ਹੈ, ਪਹਿਲਾਂ ਸਾਡਾ ਬੁੱਢੇ ਦਰਿਆ ਦਾ ਪੁਲ ਸੀਗਾ, ਕਿੱਡੀ ਵੱਡੀ ਸਮੱਸਿਆ ਸੀਗੀ, ਉਹਦਾ ਹੱਲ ਹੋਇਆ। ਹੁਣ ਸਾਡੀਆਂ ਦੋ ਤਿੰਨ ਸਮੱਸਿਆਵਾਂ ਮੰਡੀ ਦੀਆਂ ਸੀਗੀਆਂ, ਅਸੀਂ ਦੱਸਿਆ, ਰਲ ਮਿਲ ਕੇ ਸਾਰਾ ਹੱਲ ਕੱਢਿਆ, ਕੰਮ ਹੋ ਰਿਹਾ। ਆਪਣਾ ਆਪਣਾ ਢੰਗ ਤਰੀਕਾ ਹੈ ਕੰਮ ਕਰਨ ਦਾ।
ਤੁਸੀਂ ਦੇਖਿਆ ਹੈ ਕਿ ਮਦਨ ਲਾਲ ਬੱਗਾ ਜੀ ਨੇ, ਗੁਰਜੀਤ ਸਿੰਘ ਗਿੱਲ ਜੀ ਨੇ, ਚੇਅਰਮੈਨ ਜੋ ਮੰਡੀ ਬੋਰਡ ਦੇ, ਉਹਨਾਂ ਨੇ ਸੜਕ ਦਾ ਉਦਘਾਟਨ ਕੀਤਾ ਵਾ। ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ ਕਿ ਇਸ ਸੜਕ ਦੇ ਨਾਲ ਲੋਕਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਸੀ, ਉਹਦਾ ਹੱਲ ਕੀਤਾ ਗਿਆ। ਉਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ, ਖੂਬਸੂਰਤ ਤਰੀਕੇ ਨਾਲ ਬਣਾਇਆ ਜਾਵੇਗਾ। ਇਹਨਾਂ ਦੇ ਨਾਲ ਇੱਥੋਂ ਦੇ ਕੌਂਸਲਰ, ਵਾਰਡ ਨੰਬਰ ਇੱਕ ਦੇ ਕੌਂਸਲਰ ਸਿਵਿਆ ਸਾਹਿਬ ਵੀ ਮੌਜੂਦ ਸਨ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਜਿਹੜੀਆਂ ਸਾਨੂੰ ਮੁਸ਼ਕਲ ਆ ਰਹੀਆਂ ਸੀ, ਉਹ ਅਸੀਂ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਲਿਆਂਦੀਆਂ, ਜਿਨ੍ਹਾਂ ਨੇ ਚੇਅਰਮੈਨ ਸਾਹਿਬ ਨੇ ਸਰਕਾਰ ਦੇ ਤੱਕ ਲਿਜਾ ਕੇ ਮਦਨ ਲਾਲ ਬੱਗਾ ਜੀ ਦੀ ਅਗਵਾਈ ਦੇ ਹੇਠ ਇਹ ਜਿਹੜੀ ਸੜਕ ਆ, ਸਭ ਤੋਂ ਮੇਨ ਸੜਕ ਆ ਜਿਹੜੀ, ਇਹਦਾ ਜਿਹੜਾ ਮਸਲਾ ਹੱਲ ਕੀਤਾ ਤੇ ਬਹੁਤ ਜਲਦ ਇਹ ਵਧੀਆ ਖੂਬਸੂਰਤ ਅ, ਮੰਡੀ ਬਣਾਈ ਜਾਵੇਗੀ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।